ਸਸਿਕਾਲ ਜੀ ਮੈਂ ਤੁਹਾਡਾ ਆਪਣਾ ਦੀਪ ਖਰੋੜ ਪੰਜਾਬ 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦਬਬ ਦਿਓ ਵੱਧ ਤੋਂ ਵੱਧ ਖੜਾ ਇਹਨਾਂ ਦਾ ਮੇਰਾ ਨਾ ਤੁਲੇ ਪਰ ਅਸੀਂ ਤਜਿੰਦਰ ਬੰਸਲ ਦੇ ਕੇਸ ਲਈ ਇੱਥੇ ਆਏ ਆ ਜੀ ਜੀ ਮਸਲਾ ਕੀ ਗੱਲਬਾਤ ਹੈ ਮਸਲਾ ਇਹ ਜੀ ਤਜਿੰਦਰ ਬੰਸਲ ਨੂੰ ਇਹਨਾਂ ਨੇ ਮੇਰਾ ਫਰੈਂਡ ਹੈ ਜੀ ਉਹ ਐਡਮਿਟ ਹੋਇਆ ਜੀ 30 ਤਰੀਕ ਨੂੰ ਜੀ ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਅੰਗਰੂਰ ਦੇ ਵਿੱਚ ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ ਉਹਨਾਂ ਦਾ ਬੀਪੀ ਦੇਖਿਆ ਗਿਆ ਜੋ ਜਿਹੜਾ ਕਿ ਨਾਰਮਲ ਸੀ ਸਾਰੇ ਵਾਈਟਲ ਸਾਈਨ ਨਾਰਮਲ ਸੀਗੇ ਪੇਸ਼ੈਂਟ ਅੰਦਰ ਗਿਆ ਜੀ ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ ਚਲਦਾ ਫਿਰਦਾ ਗੱਲ ਕਰਦਾ ਗਿਆ ਅچھے ਤਰੀਕੇ ਨਾਲ ਸਾਰਿਆਂ ਨੂੰ ਤੇ ਅੰਦਰ ਗਿਆ ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੈਟੋਜਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ ਇਹਨਾਂ ਨੇ ਐਨਸਥੈਸੀਆ ਦਿੱਤਾ ਪੇਸ਼ੈਂਟ ਨੂੰ ਜੀ ਜਰਨਲ ਐਨਸਥੈਸੀਆ ਕਹਿੰਦੇ ਜੀ ਇਹ ਦਿੱਤਾ ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਜੀ ਉਸ ਤੋਂ ਬਾਅਦ ਜਿਹੜਾ ਵੀ ਹੋਇਆ ਸੀਗੇ ਉੱਤੇ ਤੁਸੀਂ ਇਹਨਾਂ ਨੂੰ ਪੁੱਛ ਲਓ ਜੀ ਉਹਨਾਂ ਨੇ ਬਿਲਕੁਲ ਨਹੀਂ ਦੱਸਿਆ ਸਾਨੂੰ ਕੀ ਹੋਇਆ ਕੀ ਨਹੀਂ ਕਹਿੰਦੇ ਜੀ ਸਾਡੇ ਵੱਲੋਂ ਜੀ ਬਹੁਤ ਸੀਰੀਅਸ ਕੇ ਪੇਸ਼ੈਂਟ ਹੈ ਜੀ ਤੁਸੀਂ ਇਹਨੂੰ ਫਟਾਫਟ ਅਮਰ ਲੈ ਜਾਓ ਅਮਰ ਲੈ ਜਾਓ ਜੀ ਅਸੀਂ ਅਮਰ ਲੈ ਕੇ ਗਏ ਜੀ ਇਹ ਅਮਰ ਵਾਲੇ ਕਹਿੰਦੇ ਜੀ ਇਹ ਤਾਂ 2 ਘੰਟੇ ਪਹਿਲਾਂ ਹੀ ਐਕਸਪਾਇਰ ਹੋ ਗਿਆ 2 ਘੰਟੇ ਦਾ ਸਾਡੇ ਪੌਣਾ ਘੰਟਾ ਹੋ ਗਿਆ ਅਸੀਂ ਅਸੀਂ ਹੁਣ ਇਹਨਾਂ ਨੂੰ ਇੱਥੇ ਬੁਲਾਇਆ ਹੈ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਕਿਹੜਾ ਉਹ ਡਾਕਟਰ ਸੀਗਾ ਔਰ ਉਹਨੇ ਕਿਸ ਬੇਸਿਸ ਤੇ ਇੰਨੀ ਹਾਈ ਡੋਸਿਸ ਦਿੱਤੀ ਕਿ ਉਹਨੂੰ ਓਵਰਡੋਸ ਹੋ ਗਿਆ ਜੀ ਉਹ ਆਪਣੀ ਗਲਤੀ ਮੰਨੇ ਅਸੀਂ ਦੇਖਣਾ ਚਾਹੁੰਦੇ ਆ ਅਸੀਂ ਉਹਨੂੰ ਕਾਫੀ ਧੇਰ ਹੋ ਗਈ ਹੈ ਜੀ ਅਸੀਂ ਉਹਨੂੰ ਬੁਲਾ ਰਹੇ ਆ ਪਰ ਉਹ ਆ ਨਹੀਂ ਰਿਹਾ ਉਹਦਾ ਆਫ ਹੈ ਫੋਨ ਕਈ ਇਲੀਗਲ ਤਰੀਕਿਆਂ ਨਾਲ ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ ਮੈਂ ਔਨ ਰਿਕਾਰਡ ਦੱਸ ਰਿਹਾ ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ ਨਾ ਡੇਟ ਨਾ ਟਾਈਮ ਨਾ ਡਾਕਟਰ ਦੇ ਸਿਗਨੇਚਰ ਨਾ ਕੁਝ ਮਤਲਬ ਇਦਾਂ ਹਸਪੀਟਲ ਚੱਲਦੇ ਆ ਜੀ ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਹੈ ਜੀ ਡਾਕਟਰ ਦੇ ਸਾਈਨ ਇਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ ਰਮਨ ਗਰਗ ਹੈ ਰੁਪਾਲੀ ਗਰਗ ਹੈ ਰਜਿੰਦਰ ਗਰਗ ਹੈ ਤੁਸੀਂ ਪਛਾਣ ਨਹੀਂ ਸਕਦੇ ਕੋਈ ਡੇ ਟਾਈਮ ਕਿਸਦਾ ਕਿਸੇ ਨਹੀਂ ਕੁਝ ਨਹੀਂ ਪੇਸ਼ੈਂਟ ਕਹਿੰਦੇ ਜੀ ਕੰਪਲਿਕೇಷನ್ಸ್ ਹੋ ਗਈ ਅਸੀਂ ਇੰਜੈਕਸ਼ਨ ਲਾਏ ਜੀ ਐਨਸਥੀसिया ਦੇ ਕੰਪਲਿਕೇಷਨ ਹੋ ਗਈ ਕਾਰਡੀਕ ਰੈਸਟ ਹੋ ਗਿਆ ਜੀ ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀसिया ਦੇਣ ਤੋਂ ਬਾਅਦ ਇਹ ਹੋ ਸਕਦਾ ਕੀ ਪਤਾ ਪੇਸ਼ੈਂਟ ਨਾ ਕਰੰਦਾ ਕੀ ਪਤਾ ਉਹ ਕਹਿੰਦਾ ਜੀ ਇੰਨੀ ਕੰਪਲਿਕੀਸ਼ਨਸ ਐ ਮੈਂ ਨਹੀਂ ਮੈਂ ਗੋਲੀਆਂ ਨਾਲ ਕੇ ਮੈਨੂੰ ਇੰਜੈਕਸ਼ਨ ਲਾ ਦਿਓ ਮੈਂ ਨਹੀਂ ਕਰਾਣਾ ਕੀ ਇਹਨਾਂ ਨੇ ਕੰਪਲਿਕੀਸ਼ਨਸ ਦੱਸੀਆਂ ਇਹਨਾਂ ਨੇ ਨਹੀਂ ਦੱਸੀਆਂ ਜੀ ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ ਕਿਸੇ ਹੋਰ ਦੇ ਨਾਲ ਨਾ ਇਹ ਹੋਈ ਕਿ ਅਸੀਂ ਸਾਰੇ ਜਣੇ ਇਸ ਕਰਕੇ ਖੜੇ ਆਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬినੋਦ ਕੁਮਾਰਾ ਜੀ ਬినੋਦ ਜੀ ਕਿਹੜੇ ਹਸਪੀਟਲ ਦੀ ਗੱਲ ਆ ਤੇ ਦਿੱਲੀ ਹਸਪੀਟਲ ਲਗਭਗ 1 ਸਾਲ ਦਾ ਸੀ ਕੀ ਗੱਲ 32 ਸਾਲ ਦਾ ਸੀਗਾ ਜੀ ਸਾਡਾ ਬੇਟਾ ਤੇ ਉਸ ਤੋਂ ਮੈਂ ਦੁਕਾਨ ਤੇ ਬੈਠਾ ਸੀ ਮੈਨੂੰ ਫੋਨ ਆਇਆ ਤੇ ਮੇਰੇ ਨੂੰ ਦਾ ਕਹਿੰਦੇ ਪਪਾ ਤੁਸੀਂ ਕਿੱਥੇ ਮੈਂ ਦੁਕਾਨ ਤੇ ਕਹਿੰਦੇ ਮੰਨੂ ਨੂੰ ਫੋਸਫਟ ਲੈ ਜਾਓ ਪਤਾ ਨਹੀਂ ਕੀ ਹੋ ਗਿਆ ਮੈਂ ਜਦੋਂ ਗਿਆ ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ ਜਿੱਥੇ অপারেশন ਥੀਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ ਤੇ ਤੇ ਮੈਂ ਕਿਹਾ ਡਾਕਟਰ ਸਾਹਿਬ ਕੀ ਹੋਇਆ ਕਹਿੰਦੇ ਅੰਕਲ ਜੀ ਕੁਝ ਕੁਝ ਨਹੀਂ ਕੁਝ ਨਹੀਂ ਵੀ ਥੋੜਾ ਸੀਰੀਅਸ ਹੋ ਗਏ ਵੀ ਇਹਨੂੰ ਅਮਰ ਚ ਲੈ ਜਾਣਾ ਪਏਗਾ ਚਲੋ ਮੈਂ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ ਫੜਾ ਫੜਾ ਮਰਜ਼ੀ ਲੈ ਕੇ ਚੱਲੀਏ ਚਲੋ ਅਸੀਂ ਇਹਨਾਂ ਨੇ ਉਹਦੇ ਅੱਧਾ ਪੌਣਾ ਘੰਟਾ ਲਾਤਾ ਜੀ ਗੱਡੀ-ਕੁੱਡੀ ਮੰਗਾ ਕੇ ਅਸੀਂ ਅਮਰ ਚ ਲੈ ਗਏ ਜੀ ਅਮਰ ਵਾਲੇ ਜਦੋਂ ਅਸੀਂ ਪਹੁੰਚੇ ਉਹ ਡਾਕਟਰ ਸਾਹਿਬ ਸਾਡੇ ਕੋਲ ਪਹੇਗੇ ਕਹਿੰਦੇ ਇਹ ਤਾਂ ਡੈੱਡ ਹੋਏ ਨੂੰ ਡੇਢ ਦੋ ਘੰਟੇ ਤੋਂ ਉੱਪਰ ਹੋ ਗਏ ਵੀ ਤੁਸੀਂ ਉਹਨੇ ਡੈੱਡ ਬੁਡੀ ਚੱਕੀ ਬਥੇ ਲੀਲਾ ਹੋਇਆ ਪਿਆ ਤਾਂ ਕਿ ਤੁਸ ਲਕੋ ਰੱਖਿਆਗੇ ਮੌਤ ਪਹਿਲਾਂ ਲਕੋ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਜੀ ਅਦਰਵਾਈਜ਼ ਮੌਤ ਤਾਂ ਜੀ ਮੇਰੇ ਖਿਆਲ ਵੀ ਦੋ ਤਿੰਨ ਔਰ ਦੋ ਮਿੰਟਾਂ ਦੇ ਵਿੱਚ ਹੋ ਚੁੱਕੀ ਸੀ ਦੋ ਤਿੰਨ ਮਿੰਟ ਦੇ ਵਿੱਚ ਅੰਦਰ ਜਾਣ ਦੇ ਬੇਟਾ ਮੇਰਾ ਨਾਲ ਸੀਗਾ ਬੱਡਾ ਜਦੋਂ ਉਹਨੂੰ ਅੰਦਰ ਛੱਡ ਕੇ ਆਇਆ ਇੱਕ ਮਿੰਟ ਦੇ ਵਿੱਚ ਤਾਂ ਬੈਕ ਕਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ ਇਹਨੂੰ ਪਤਾ ਨਹੀਂ ਕੀ ਹੋ ਗਿਆ ਮੇਰਾ ਬੇਟੇ ਨੇ ਦੇਖਿਆ ਵੀ ਉਹਨਾਂ ਪਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ ਕਾਰਵਾਈ ਤੇ ਇਹ ਵੀ ਸੰਤ ਸੱਚਾਈ ਦੱਸਦੇ ਵੀ ਆਹ ਕੁਝ ਹੋ ਗਿਆ ਅਸੀਂ ਕਿਉਂ ਐਮਰਜੈਂਸੀ ਧੱਕੇ ਖਾਂਦੇ ਸੀ ਸਾਨੂੰ ਭੁਗਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ ਐਮਰਜੈਂਸੀ ਸ਼ਿਫਟ ਭੇਜਿਆ ਗਿਆ ਕਿਉਂ ਭੇਜਿਆ ਗਿਆ ਸਾਡਾ ਇਕੱਲਾ ਬੇਟਾ ਸੀਗਾ ਜੀ 10 ਦਿਨ ਉਹਦੇ ਵੈਰੀਜ ਨੂੰ ਹੋਏ ਸੀਗੇ ਸਾਰਾ ਘਰ ਉੱਜੜ ਗਿਆ ਸਾਰਾ ਸੋ ਇਹਨਾਂ ਦਾ ਕੀ ਗਿਆ ਜੀ ਸਿੱਧੂ ਸਾਹਿਬ ਗੱਲ ਇਹ ਹੈ ਵੀ ਜੋ ਕਿ ਇਹਨਾਂ ਪਰਿਵਾਰ ਨਾਲ ਹੋਇਆ ਜਿਹਨਾਂ ਦਾ ਨੌਜਵਾਨ ਮੁੰਡਾ ਵਿਚਾਰਿਆਂ ਦਾ ਮਰਿਆਗਾ ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ ਜਦੋਂ ਅਮਰ ਹਸਪੀਟਲ ਚ ਗਏ ਨੇ ਤੋ ਜਦੋਂ ਉਹਨਾਂ ਉੱਥੇ ਜਾ ਕੇ ਡਾਕਟਰ ਨੇ ਦੱਸਿਆ ਕਿਉਂਕਿ ਉਹ ਵੀ ਡਾਕਟਰ ਹੈ ਇਹ ਵੀ ਡਾਕਟਰ ਨੇ ਉਹ ਗਲਤ ਦਾ ਕੋਈ ਗੱਲ ਕਹਿਣਗੇ ਨਹੀਂ ਜਦੋਂ ਉਹਨਾਂ ਡਾਕਟਰ ਨੇ ਕਿਹਾ ਤਾਂ ਦੋ ਦੋ ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ ਇਹ ਦਾ ਮਤਲਬ ਸਪਸ਼ਟ ਹੈ ਵੀ ਜਦੋਂ ਐਨੈਥੀਸੀਆ ਜਿਹੜਾ ਡਾਕਟਰ ਹੈ ਉਹਨੇ ਜੋ ਇੰਜੈਕਸ਼ਨ ਲਾਇਆ ਉਹਦੇ ਕਾਰਨ ਮੌਤ ਹੋਈ ਹੈ ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਦੂਜੀ ਗੱਲ ਇਹ ਵੀ ਇਹਨਾਂ ਦੇ ਸਟੇਟਮੈਂਟ ਤੇ ਇਮੀਡੀਟ ਡਾਕਟਰ ਦੇ ਖਿਲਾਫ ਜਿਹਦੇ ਕਾਰਨ ਮਲ ਕੇ ਮੌਤ ਹੋਈ ਹੈ ਉਹਨਾਂ ਦੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਜਦੋਂ ਇਹ ਬਿਆਨ ਦੇ ਰਹੇ ਨੇ ਉਹਨਾਂ ਦੇ ਫਾਦਰ ਦੇ ਬਿਆਨ ਲੈ ਕੇ ਇਹ ਸਾਰੇ ਡਾਕਟਰਾਂ ਦਾ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ ਪ੍ਰਾਈਵੇਟ ਡਾਕਟਰ ਹੋਣ ਜਾਂ ਸਰਕਾਰੀ ਹੋਣ ਇਹਨਾਂ ਦੇ ਕੋਈ ਚੈੱਕ ਨਹੀਂ ਹੈ ਕੋਈ ਇਹਨਾਂ ਦੀ ਫੀਸਾਂ ਦੇ ਚੈੱਕ ਨਹੀਂ ਹੈ ਕੋਈ 10 ਲੱਖ ਰੁਪਏ ਲੈ ਰਿਹਾ ਕੋਈ 2 ਲੱਖ ਰੁਪਏ ਲੈ ਰਿਹਾ ਕੋਈ 5 ਲੱਖ ਰੁਪਏ ਲੈ ਰਿਹਾ ਮਤਲਬ ਕਿ ਇਹਨਾਂ ਦਾ ਇੱਕ ਕਮੇਟੀ ਐਦਾਂ ਦੀ ਹੋਣੀ ਚਾਹੀਦੀ ਹੈ ਇਹਨਾਂ ਦੀ ਇੱਕ ਲਿਮਟ ਹੋਵੇ ਕਿੰਨੀ ਫੀਸ ਲੈਣੇ ਕੀ ਇਹ ਇਲਾਜ ਕਰ ਰਹੇ ਨੇ ਜਦੋਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਮਤਲਬ ਕਿ ਜਿਹੜੀ ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਹੈ ਵੀ ਉਹਦੇ ਜਿਹੜੇ ਐਨੇਥੀਸੀਆ ਦਾ ਇੰਜੈਕਸ਼ਨ ਲੱਗਦਾ ਹੈਗਾ ਇਹਨਾਂ ਦੀ ਗੱਲ ਬਾਈ ਜੀ ਉਹਨਾਂ ਦੀ ਸਹੀ ਹੈ ਵੀ ਉਹਨੂੰ ਪੁੱਛ ਕੇ ਲੱਗਣਾ ਚਾ ਹੋਣਾਗਾ ਇਹ ਸਾਰੀਆਂ ਜੋ ਕੰਪਲਿਕੀਕੇਸ਼ਨ ਨੇ ਇਹਨਾਂ ਦੇ ਅਣਗਹਿਲੀਆਂ ਨਾਲ ਹੁੰਦੀਆਂ ਨੇ ਬਾਅਦ ਚ ਕੁ ਨੂੰ ਪਹੁੰਚ ਲੰਦੇ ਨੇ ਲੈ ਕੇ ਹੁਣ ਉੱਥੇ ਉੱਥੇ ਨਾਲ ਵੀ ਚਲੇ ਗਏ ਮਤਲਬ ਕਿ ਸਾਰੇ ਜਾਂਚ ਦਾ ਵਿਸ਼ਾ ਬਹੁਤ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਜਿਵੇਂ ਅਸੀਂ ਸਾਰੇ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ ਜਾਂ ਜੋ ਜੋ ਇਹਦਾ ਸੀਐਮਓ ਨੇ ਜੋ ਹੋਰ ਨੇ ਇਹਨਾਂ ਨੂੰ ਲੈ ਕੇ ਵੀ ਉਹਨਾਂ ਦੇ ਪਰਿਵਾਰ ਨਾਲ ਸਹਿਮਤੀ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ ਇਹਦੀ ਜਾਂਚ ਦਾ ਵਿਸ਼ਾ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੇ ਪਰਿਵਾਰ ਨੂੰ ਸਾਰੇ ਨੂੰ ਇਨਸਾਫ ਮਿਲਣਾ ਚਾਹੀਦਾ